ਜਿਹਨੇ ਨਹੀਂ ਛਕਣਾ ਨਾ ਅੰਮ੍ਰਿਤ, ਉਹ ਇਹ ਤੇ ਕਹਿ ਸਕਦਾ ਹੈ ਵੀ ਮੇਰੀ ਹਜੇ ਅਭਿਲਾਖਾ ਨਹੀਂ ਹੈ, ਇੱਛਾ ਨਹੀਂ ਹੈ, ਮੈਂ ਤਿਆਰ ਨਹੀਂ, ਇਹ ਤੇ ਮੰਨ ਲਿਆ। ਇੱਕ ਸਾਡੇ 'ਚ ਹੋਰ ਜਮਾਤ ਉੱਠੀ ਹੈ, ਉਹ ਅੰਮ੍ਰਿਤ ਤੇ ਸ਼ੰਕਾ ਕ੍ਰੀਏਟ ਕਰਦੇ ਨੇ ਵੀ ਜਦੋਂ ਸ਼ੰਕਾ ਕ੍ਰੀਏਟ ਹੋ ਗਿਆ ਇਹਨਾਂ ਅੰਮ੍ਰਿਤ ਛਕਣਾ ਛੱਡ ਦੇਣਾ, ਤੇ ਜਦੋਂ ਅੰਮ੍ਰਿਤ ਛੱਡਤਾ ਤੁਸੀਂ ਪੰਜ ਚਿੰਨ੍ਹ ਗਏ ਤੁਹਾਡੇ, ਕੱਚ ਕੜਾ ਕਿਰਪਾਨ ਕੰਘਾ ਕੇਸ। ਜਦੋਂ ਚਿੰਨ੍ਹ ਗਏ ਤੇ ਕੱਲ੍ਹ ਨੂੰ ਜੇ ਤੁਹਾਨੂੰ ਕੋਈ ਆਖੇ ਤੁਸੀਂ ਕੇਸਾਧਾਰੀ ਹਿੰਦੂ ਹੋ ਜਾਂ ਕੇਸਾਧਾਰੀ ਮੁਸਲਮਾਨ ਹੋ, ਗੁੱਸਾ ਨਾ ਕਰਿਓ, ਤੁਹਾਡਾ ਤੇ ਕੋਈ ਚਿੰਨ੍ਹ ਹੀ ਹੈ ਨਹੀਂ ਹੈ। ਹਿੰਦੂ ਵੀ ਕੇਸ ਰੱਖਦੇ ਸਨ, ਮੁਸਲਮਾਨ ਵੀ ਕੇਸ ਰੱਖਦੇ ਸਨ। ਗੁਰਦੇਵ ਕਹਿੰਦੇ ਭਾਈ ਜੈਤਿਆ ਕੱਲਾ ਆ ਗਿਆ ਐ ਸੀਸ ਲੈ ਕੇ ਗੁਰਾਂ ਦਾ, ਹੋਰ ਸਿੱਖ ਕਿੱਥੇ ਨੇ ਮੇਰੇ? ਤੇ ਭਾਈ ਜੈਤਾ ਜੀ ਕਹਿੰਦੇ ਸੀ ਮਹਾਰਾਜ ਰੂਪ ਰੇਖਾ ਕੀ ਹੈ ਤੁਹਾਡੇ ਸਿੱਖਾਂ ਦੀ, ਕੋਈ ਪਹਿਚਾਣ ਹੋਵੇ ਤੇ ਦੱਸਾਂ ਵੀ ਕਿੰਨੇ ਸਨ ਕਿੰਨੇ ਦੌੜ ਗਏ, ਸਾਰੇ ਤੇ ਇੱਕੋ ਜਿਹੇ ਲੱਗਦੇ ਨੇ। ਉਸ ਦਿਨ ਗਰਜ ਕੇ ਕਲਗੀਧਰ ਨੇ ਆਖਿਆ ਸੀ ਐਸਾ ਸਿੰਘ ਸਾਜਾਂਗਾ ਅੱਜ ਤੁਹਾਨੂੰ ਵੀਹ ਹਜ਼ਾਰ ਦਿੱਲੀ ਦੇ ਸਿੱਖਾਂ ਵਿੱਚੋਂ ਇੱਕ ਨਹੀਂ ਨਾ ਲੱਭਾ, ਇਹ ਕੱਲਾ ਲੱਖਾਂ ਚੋਂ ਪਹਿਚਾਣਿਆ ਜਾਇਆ ਕਰੇਗਾ, ਛੁਪਾਇਆ ਛਿਪੇਗਾ ਨਹੀਂ। ਪੰਜ ਕੱਕੇ ਬਖਸ਼ੇ ਬਾਪੂ ਨੇ। ਹਿੰਦੂ ਵੀਰ ਕਾਹਦੇ ਨਾਲ ਹਿੰਦੂ ਹੈ? ਜੰਜੂ ਚਿੰਨ੍ਹ ਹੈ। ਕ੍ਰਿਸਚੀਅਨਿਟੀ ਦਾ ਆਪਣਾ ਕ੍ਰੋਸ ਚਿੰਨ੍ਹ ਹੈ, ਹਰ ਧਰਮ ਦੇ ਚਿੰਨ੍ਹ ਹੁੰਦੇ ਨੇ। ਇਸਲਾਮ ਵਾਲੇ ਮੁਸ਼ਹਿਰੇ ਕਟਾ ਲੈਂਦੇ ਨੇ, ਮੁੱਛਾਂ ਦਾੜੇ ਰੱਖੇ ਹੁੰਦੇ ਨੇ, ਤੇ ਸਿੱਖਾਂ ਦੇ ਪੰਜ ਚਿੰਨ੍ਹ ਨੇ, ਕੱਚ ਕੜਾ ਕਿਰਪਾਨ ਕੰਘਾ ਕੇਸ। ਤੇ ਇਹ ਚਿੰਨ੍ਹ ਕਦੋਂ ਖਤਮ ਹੋਣਗੇ? ਜਦੋਂ ਸ਼ੰਕਾ ਖੜਾ ਹੋ ਗਿਆ। ਪਤਾ ਹੀ ਨਹੀਂ ਜੀ ਆਦਿ ਬਾਣੀ ਪੜ੍ਹੀ ਕਿ ਦਸਮ ਬਾਣੀ ਪੜ੍ਹੀ ਅੰਮ੍ਰਿਤ ਸੰਚਾਰ ਵੇਲੇ, ਪਤਾ ਹੀ ਨਹੀਂ ਜੀ ਜਾਪ ਸਾਹਿਬ ਨਾ ਕੀਤਾ, ਜਪਜੀ ਨਾ ਕੀਤਾ, ਸਵਈਏ ਨਾ ਕੀਤਾ, ਆਨੰਦ ਪੜ੍ਹ ਕੇ ਅੰਮ੍ਰਿਤ ਸੰਚਾਰ ਕੀਤਾ। ਇੱਕ ਕਹਿੰਦੇ ਤੇਰਾਂ ਅੰਗੀ ਪੜ੍ਹ ਲਓ ਗੁਰੂ ਗ੍ਰੰਥ ਸਾਹਿਬ ਦੇ, ਇੱਕ ਕਹਿੰਦੇ ਜਪਜੀ ਆਨੰਦ ਪੜ੍ਹ ਲਓ, ਦਸਮ ਬਾਣੀ ਨਹੀਂ ਪੜ੍ਹਨੀ। ਕਹਿੰਦੇ ਜੀ ਗਵਾਹੀ ਦੱਸੋ ਕਿੱਥੇ ਹੈ? ਗਵਾਹੀ ਉਹਦੀ ਦੇਣ ਲੱਗਾ ਜਿਹਨੇ ਕੌਮ ਲਈ ਸਿਰ ਦਿੱਤਾ ਹੈ। ਤੇ ਜਿਹੜੇ ਤਰਕ ਕਰਦੇ ਨੇ ਉਹਨਾਂ ਕੌਮ ਲਈ ਕੰਡਾ ਨਹੀਂ ਖਾਧਾ, ਝਗੜੇ ਹੀ ਖੜੇ ਕੀਤੇ ਨੇ ਪੰਥ ਵਿੱਚ। ਭਾਈ ਜੈਤੇ ਨੂੰ ਪੁੱਛੋ ਜੀ ਅੰਮ੍ਰਿਤ ਕਿਵੇਂ ਤਿਆਰ ਹੋਇਆ ਹੈ? ਅੰਮ੍ਰਿਤ ਬਿੱਧ ਲਿਖੀ ਹੈ, ਬ੍ਰਿਜ ਭਾਸ਼ਾ ਦੇ ਬੋਲ ਨੇ, ਕਹਿੰਦੇ ਜਪ ਜਾਪ ਸਵਈਏ ਚੌਪੀ ਆਨੰਦ ਕੋ ਪਾਠ ਸੋ ਪਾਹੁਲ ਤਿਆਰ ਕਰੀ ਜਾਏ। ਕਦੇ ਸਮਾਂ ਬਣਿਆ ਤੇ ਸਾਰੀ ਬਿੱਧ ਤੁਹਾਡੇ ਨਾਲ ਸਾਂਝੀ ਕਰਾਂਗੇ। ਜਪ ਜਾਪ ਸਵਈਏ ਚੌਪੀ ਆਨੰਦ, ਕਹਿੰਦੇ ਪੰਜ ਬਾਣੀਆਂ ਪੜ੍ਹ ਕੇ ਖੰਡੇ ਦੀ ਪੌਹਲ ਤਿਆਰ ਕੀਤੀ ਗਈ। ਫਿਰ ਕਹਿੰਦੇ ਮੇਰੇ ਵਰਗਿਆ ਛਕੀ ਤੇ ਮੈਂ ਭਾਈ ਜੈਤੇ ਤੋਂ ਬਣ ਗਿਆ ਜੀਵਨ ਸਿੰਘ।
ਇਹ ਸ਼ਹੀਦ ਹੋਏ ਨੇ ਸੂਰਮੇ ਰੰਗਰੇਟੇ ਗੁਰੂ ਕੇ ਬੇਟੇ। ਤੇ ਜਿਹੜਾ ਤਰਕ ਕਰੇ ਨਾ ਵੀ ਪਤਾ ਨਹੀਂ ਕਿਹੜੀ ਬਾਣੀ ਪੜ੍ਹੀ ਕਿਹੜੀ ਨਹੀਂ, ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਉਹਨੂੰ ਆਖਿਆ ਕਰੋ ਇਦਾਂ ਨਹੀਂ, ਕੋਈ ਇਤਿਹਾਸਿਕ ਦਸਤਾਵੇਜ਼ ਸਾਹਮਣੇ ਲਿਆ ਜਿੱਥੇ ਲਿਖਿਆ ਵੀ ਨਹੀਂ ਪੰਜ ਬਾਣੀਆਂ ਪੜ੍ਹੀਆਂ। ਤੇਰੇ ਖਿਆਲਾਂ ਨਾਲ ਸਿੱਖੀ ਥੋੜਾ ਚੱਲਣੀ ਹੈ, ਆਪਣੇ ਖਿਆਲਾਂ ਨਾਲ ਸਿੱਖੀ ਨਹੀਂ ਚੱਲਦੀ। ਸਿੱਖੀ ਚੱਲਦੀ ਹੈ ਗੁਰੂ ਦੇ ਖਿਆਲਾਂ ਨਾਲ, ਗੁਰੂ ਦੀ ਬਾਣੀ ਦੇ ਸਿਰ ਤੇ, ਇਤਿਹਾਸ ਦੀਆਂ ਲਿਖਤਾਂ ਦੇ ਸਿਰ ਤੇ। ਤੋਂ ਪੰਜ ਬਾਣੀਆਂ ਪੜ੍ਹ ਕੇ ਅੰਮ੍ਰਿਤ ਸੰਚਾਰ ਕੀਤਾ। ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ ਸਹਜੇ ਪਾਵੈ ਕੋਏ, ਜਿੰਨਾ ਪ੍ਰਾਪਤ ਤਿਨ ਪੀਆ ਹਉਮੈ ਵਿੱਚੋਂ ਖੋਏ। ਗੁਰੂ ਦੇ ਹੁਕਮ ਚ ਅੰਮ੍ਰਿਤ ਹੈ। ਜਿੱਦਣ ਉਹਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਤਾਈਂ ਆਖਿਆ ਸੀ ਨਾ ਵੀ ਚਰਨਾ ਅੰਮ੍ਰਿਤ ਛਕੋ ਮੇਰਾ, ਅਸੀਂ ਛਕਿਆ ਹੈ। ਭਾਈ ਗੁਰਦਾਸ ਕਹਿੰਦੇ ਪਹਿਲਾਂ ਚਰਨਾ ਅੰਮ੍ਰਿਤ ਹੀ ਵਰਤਦਾ ਸੀ, ਪਾਣੀ ਪੱਖਾ ਪੀਹਣਾ ਪੈਰ ਧੋਏ ਚਰਨਾ ਅੰਮ੍ਰਿਤ ਪਾਵੈ। ਹੁਣ ਕਲਗੀਧਰ ਮਹਾਰਾਜ ਨੇ ਵੇਖਿਆ ਕਲਯੁਗ ਦਾ ਸਮਾਂ, ਇੱਥੇ ਗੁਰੂ ਵੱਧ ਜਾਣੇ ਨੇ, ਚੇਲੇ ਘਟ ਜਾਣੇ ਨੇ, ਐਵੇਂ ਗੰਦੇ ਮੰਦੇ ਪੈਰ ਧੋ ਕੇ ਪਿਆਇਆ ਕਰਨਗੇ, ਖੰਡੇ ਦੀ ਪੌਲ ਬਖਸ਼ ਦਿੱਤੀ। ਗੱਲ ਹੁਕਮ ਦੀ ਹੈ, ਜੋ ਅੱਗੇ ਹੁਕਮ ਸੀ ਨੌ ਜਾਮਿਆਂ ਤੱਕ ਉਹ ਮੰਨਿਆ, ਫਿਰ ਦਸਵੇਂ ਬਾਪੂ ਦਾ ਹੁਕਮ ਆ ਗਿਆ, ਫਿਰ ਅਸੀਂ ਉਹ ਮੰਨਿਆ। ਨਾਨਕ ਗੁਰਮੁਖ ਨਾਮ ਧਿਆਈਐ ਸੱਚ ਮਿਲਾਵਾ ਹੋਏ, ਹੁਕਮ ਵਿੱਚ ਮਿਲਾਪ ਹੋਵੇਗਾ, ਜਿਹੜੇ ਮੰਨ ਲੈਣਗੇ ਉਹਨਾਂ ਦਾ ਮਿਲਾਪ ਹੈ। ਇੱਕ ਹੋਰ ਇਤਿਹਾਸਕ ਗਵਾਹੀ ਦਿੰਦਾ ਹੈ ਵੀ ਅੰਮ੍ਰਿਤ ਸੰਚਾਰ ਹੋਇਆ ਕਿ ਨਹੀਂ। ਗੁਰੂ ਗੋਬਿੰਦ ਸਿੰਘ ਦੇ ਹਜ਼ੂਰੀ ਕਵੀ ਭਾਈ ਨੰਦ ਲਾਲ ਫਾਰਸੀ ਵਿੱਚ ਕਹਿੰਦੇ ਨੇ, ਕਿਹ ਜੇ ਇਨਸਾ ਮਲਕ ਨਮੂਦਸਤ ਊ, ਇੱਜ਼ਤੇ ਖਾਕੀਆਂ ਫਜ਼ੂ ਦਸਤ ਊ। ਐ ਗੁਰੂ ਗੋਬਿੰਦ ਸਿੰਘ, ਮੈਂ ਤੇਰੇ ਤੋਂ ਕੁਰਬਾਨ ਜਾਵਾਂ, ਜਿੰਦ ਜਾਨ ਵਾਰ ਦਿਆਂ। ਸਿੱਖਾਂ ਪੁੱਛਿਆ ਕਾਹਦੇ ਲਈ? ਕਹਿੰਦੇ ਗੁਲਾਮ ਲੋਕਾਂ ਨੂੰ, ਸਦੀਆਂ ਤੋਂ ਜਿਹੜੇ ਅਧੀਨ ਸਨ ਮੁਗਲੀਆ ਸਲਤਨਤ ਦੇ, ਦਿਹਾੜੀਦਾਰ ਲੋਕ, ਸ਼ੂਦਰ ਲੋਕ, ਗਲੀਆਂ ਵਿੱਚ ਕੱਖਾਂ ਵਾਂਗੂ ਰੁਲਦੇ ਲੋਕਾਂ ਨੂੰ ਅੰਮ੍ਰਿਤ ਬਖਸ਼ ਕੇ ਇਨਸਾਨ ਤੋਂ ਮਲਕ ਬਣਾ ਦਿੱਤਾ, ਦੇਵਤੇ ਬਣਾ ਦਿੱਤਾ, ਮਿੱਟੀ ਵਿੱਚ ਰੁਲਦਿਆਂ ਨੂੰ ਇੱਜ਼ਤ ਬਖਸ਼ ਦਿੱਤੀ, ਮਨਸੂਰ ਬਣਾ ਦਿੱਤਾ, ਤਖਤਾਂ ਦੇ ਵਾਰਸ ਕਰ ਦਿੱਤਾ। ਬਾਣੀ ਕਹਿੰਦੀ ਐ, ਅੰਧਲੇ ਮਾਣਕ ਗੁਰ ਪਕੜਿਆ ਨਿਤਾਣਿਆਂ ਤੂੰ ਤਾਣ, ਨਿਤਾਣਿਆਂ ਨੂੰ ਤਾਣ ਦੇ ਕੇ ਦਿੱਲੀ ਤਖਤ ਕਬਜ਼ੇ ਵਿੱਚ ਦੇ ਦਿੱਤਾ। ਇਹ ਅੰਮ੍ਰਿਤਧਾਰੀ ਸੀ ਨਾ ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜੀਆ, ਬਾਬਾ ਬਘੇਲ ਸਿੰਘ ਜਿਨ੍ਹਾਂ ਦਿੱਲੀ ਜਿੱਤੀ ਸੀ। ਇਹ ਅੰਮ੍ਰਿਤਧਾਰੀ ਸੀ ਨਾ ਬਾਬਾ ਬੰਦਾ ਸਿੰਘ ਬਹਾਦਰ, ਜਿਹਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ।
ਇਹ ਅੰਮ੍ਰਿਤੀਆ ਹੀ ਸੀ ਮਹਾਰਾਜਾ ਰਣਜੀਤ ਸਿੰਘ, ਜਿਨੇ ਦੁਨੀਆ ਦਾ ਸਭ ਤੋਂ ਮਹਾਨ ਰਾਜ ਕਾਇਮ ਕੀਤਾ। ਅੱਜ ਤੱਕ ਉਹਦੇ ਵਰਗਾ ਰਾਜ ਨਹੀਂ ਕੋਈ ਕਰ ਸਕਿਆ। ਕਦੇ ਸੋਚਿਆ ਸੀ ਵੀ ਜਿਹੜੇ ਇੱਕ ਹਜ਼ਾਰ ਇੱਕ ਈਸਵੀ ਮਹਿਮੂਦ ਗਜ਼ਨਵੀ ਤੋਂ ਗੁਲਾਮ ਹੋ ਚੁੱਕੇ ਨੇ, ਕਦੇ ਸਾਢੇ ਸੱਤ ਸੌ ਸਾਲ ਬਾਅਦ ਉਹ ਤਖਤ ਮੱਲ ਲੈਣਗੇ? ਇਹ ਗੁਰੂ ਗੋਬਿੰਦ ਸਿੰਘ ਦੇ ਅੰਮ੍ਰਿਤ ਦੀ ਬਰਕਤ ਹੈ। ਤਿਆਰ ਹੋ ਤੇ ਛਕ ਲਓ, ਨਹੀਂ ਅਭਿਲਾਖਾ ਜਾਗੀ ਤੇ katha ਕੀਰਤਨ ਸੁਣੋ, ਇੱਕ ਦਿਨ ਅਭਿਲਾਖਾ ਜਾਗੇ ਤੇ ਛਕ ਲਿਓ। ਮੈਂ ਵਾਰ-ਵਾਰ ਇਹ ਕਹਿਣਾ ਹੁੰਨਾ ਵੀ ਸਿੱਖੀ ਬੀਜ ਹੈ, ਸਿੰਘ ਰੁੱਖ ਹੈ। ਜੇ ਕੋਈ ਕੇਸ ਕੱਟਦਾ ਹੈ ਪਰ ਗੁਰੂ ਘਰ ਆਇਆ ਹੈ, ਇੱਕ ਗੱਲ ਤਾਂ ਹੈ ਵੀ ਉਹਦੇ ਅੰਦਰ ਸਿੱਖੀ ਦਾ ਪਿਆਰ ਹੈ, ਬੀਜ ਹੈਗਾ। ਤੇ ਬੀਜ ਨੂੰ ਪ੍ਰਫੁੱਲਤ ਕਰਨ ਲਈ ਪਾਣੀ ਲਾਈਦਾ ਹੈ। katha ਕੀਰਤਨ ਦਾ ਪਾਣੀ ਲੱਗਦਾ ਰਿਹਾ ਤੇ ਤੂੰ ਇੱਕ ਦਿਨ ਰੁੱਖ ਬਣ ਜਾਵੇਂਗਾ। ਗੁਰੂ ਘਰ ਆਉਣਾ ਨਹੀਂ ਛੱਡਣਾ। ਖੈਰ, ਖੰਡੇ ਦੀ ਪੌਲ ਦੀ ਬਰਕਤ, ਕਾਟੀ ਬੇਰੀ ਪਗ ਹੈ ਤੇ ਗੁਰ ਕੀਨੀ ਬੰਦ ਖਲਾਸ। ਗੁਰੂ ਨੇ ਬੇੜੀਆਂ ਕੱਟੀਆਂ ਸਨ, ਖੰਡੇ ਦੀ ਪੌਲ ਬਖਸ਼ ਕੇ ਗੁਲਾਮੀ ਕੱਟੀ ਸੀ।